ਫਤਿਹਗੜ੍ਹ ਚੂੜੀਆਂ 'ਚ ਧੂਮਧਾਮ ਨਾਲ ਮਨਾਇਆ ਗਿਆ ਅਠੱਤਰਵਾਂ ਆਜ਼ਾਦੀ ਦਿਵਸ। ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਅਤੇ DRO ਜਸਕਰਨਜੀਤ ਸਿੰਘ ਨੇ ਮੁੱਖ ਮਹਿਮਾਨ ਵਜੋਂ ਕੀਤੀ ਸ਼ਿਰਕਤ। ਲਹਿਰਾਇਆ ਗਿਆ ਤਿਰੰਗਾ ਝੰਡਾ, ਪੁਲਿਸ ਵੱਲੋਂ ਦਿੱਤੀ ਗਈ ਸਲਾਮੀ ਅਤੇ ਕੀਤੀ ਗਈ ਪਰੇਡ। ਸਕੂਲੀ ਬੱਚਿਆਂ ਨੇ ਵੀ ਬੈਂਡ ਨਾਲ ਕੀਤੀ ਪਰੇਡ। ਵੱਖ-ਵੱਖ ਸਕੂਲਾਂ ਤੋਂ ਆਏ ਬੱਚਿਆਂ ਨੇ ਕੀਤਾ ਰੰਗਾਰੰਗ ਪ੍ਰੋਗਰਾਮ ਪੇਸ਼। ਅਹਿਮ ਸ਼ਖਸੀਅਤਾਂ ਨੂੰ ਕੀਤਾ ਗਿਆ ਸਨਮਾਨ। ਫਤਿਹਗੜ੍ਹ ਚੂੜੀਆਂ ਦਾਣਾ ਮੰਡੀ ਵਿਖੇ ਅਠੱਤਰਵਾਂ ਆਜ਼ਾਦੀ ਦਿਵਸ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਆਮ ਆਦਮੀ ਪਾਰਟੀ ਹਲਕਾ ਫਤਿਹਗੜ੍ਹ ਚੂੜੀਆਂ ਦੇ ਇੰਚਾਰਜ ਬਲਬੀਰ ਸਿੰਘ ਪੰਨੂ, DRO ਜ਼ਿਲ੍ਹਾ ਮਾਲ ਅਫਸਰ ਜਸਕਰਨਜੀਤ ਸਿੰਘ ਤੋਂ ਇਲਾਵਾ ਤਹਿਸੀਲਦਾਰ ਸਤਿੰਦਰ ਸਿੰਘ, ਫਤਿਹਗੜ੍ਹ ਚੂੜੀਆਂ ਦੇ ਡੀਐਸਪੀ ਖੁਸ਼ਬੀਰ ਕੌਰ, ਫਤਿਹਗੜ੍ਹ ਚੂੜੀਆਂ ਦੇ ਐਸਐਚਓ ਕਰਨਦੀਪ ਸਿੰਘ ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਦੇ ਮੁਖੀ ਅਤੇ ਮੁਲਾਜ਼ਮ ਪਹੁੰਚੇ ਹੋਏ ਸਨ। ਇਸ ਮੌਕੇ ਤਿਰੰਗਾ ਝੰਡਾ ਵੀ ਲਹਿਰਾਇਆ ਗਿਆ। ਪੁਲਿਸ ਪਾਰਟੀ ਵੱਲੋਂ ਤਿਰੰਗੇ ਝੰਡੇ ਨੂੰ ਸਲਾਮੀ ਦਿੱਤੀ ਗਈ ਤੇ ਪਰੇਡ ਕੀਤੀ ਗਈ। ਇਸ ਤੋਂ ਇਲਾਵਾ ਵੱਖ-ਵੱਖ ਸਕੂਲਾਂ ਦੇ ਆਏ ਬੱਚਿਆਂ ਨੇ ਵੀ ਪਰੇਡ ਕੀਤੀ ਅਤੇ ਝੰਡੇ ਨੂੰ ਸਲਾਮੀ ਦਿੱਤੀ। ਇਸ ਮੌਕੇ ਬਲਾਕ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਚੋਂ ਆਏ ਸਕੂਲੀ ਬੱਚਿਆਂ ਨੇ ਦੇਸ਼ ਭਗਤੀ ਦੇ ਗੀਤ ਗਾਏ, ਮੋਨੋ ਐਕਟਿੰਗ ਕੀਤੀ, ਨਾਟਕ ਖੇਡੇ ਅਤੇ ਗਿੱਧਾ ਭੰਗੜਾ ਪਾਉਂਦਿਆਂ ਹੋਇਆਂ ਆਜ਼ਾਦੀ ਦਾ ਜਸ਼ਨ ਮਨਾਇਆ। ਸਮਾਗਮ 'ਚ ਪਹੁੰਚੇ ਮੁੱਖ ਮਹਿਮਾਨ ਬਲਬੀਰ ਸਿੰਘ ਪੰਨੂ ਅਤੇ ਜਸਕਰਨਜੀਤ ਸਿੰਘ ਨੇ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਅਸੀਂ ਅਠੱਤਰਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ। ਉਹਨਾਂ ਨੇ ਕਿਹਾ ਕਿ ਇਹ ਆਜ਼ਾਦੀ ਦਾ ਨਿੱਘ ਅਸੀਂ ਤਾਂ ਹੀ ਮਾਣ ਰਹੇ ਹਾਂ ਕਿ ਸਾਡੇ ਵੱਡੇ ਵਡੇਰਿਆਂ ਨੇ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਕੀਤੀਆਂ ਤਾਂ ਦੇਸ਼ ਆਜ਼ਾਦ ਹੋਇਆ, ਜਿਸ ਦਾ ਅਸੀਂ ਅੱਜ ਨਿੱਘ ਮਾਣ ਰਹੇ ਹਾਂ। ਉਹਨਾਂ ਨੇ ਸਮੂਹ ਦੇਸ਼ ਵਾਸੀਆਂ, ਪੰਜਾਬ ਵਾਸੀਆਂ ਤੇ ਫਤਿਹਗੜ੍ਹ ਚੂੜੀਆਂ ਹਲਕਾ ਵਾਸੀਆਂ ਨੂੰ ਇਸ ਦੀ ਮੁਬਾਰਕਬਾਦ ਵੀ ਦਿੱਤੀ। ਅੱਜ ਦੇ ਸਮਾਗਮ 'ਚ ਵੱਖ-ਵੱਖ ਸਕੂਲਾਂ ਤੇ ਪਹੁੰਚੇ ਬੱਚੇ, ਜਿਨ੍ਹਾਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ ਸੀ, ਉਹਨਾਂ ਦੀਆਂ ਟੀਮਾਂ ਨੂੰ ਬਲਬੀਰ ਸਿੰਘ ਪੰਨੂ, ਜਸਕਰਨਜੀਤ ਸਿੰਘ ਤੇ ਤਹਿਸੀਲਦਾਰ ਸਤਿੰਦਰ ਸਿੰਘ, ਡੀਐਸਪੀ ਖੁਸ਼ਬੀਰ ਕੌਰ, ਐਸਐਚਓ ਕਰਨਦੀਪ ਸਿੰਘ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਦੇ ਮੁਖੀਆਂ ਅਤੇ ਉਹਨਾਂ ਦੇ ਨਾਲ ਆਏ ਮੁਲਾਜ਼ਮਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਵਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਅਸੀਂ ਭਾਰਤ ਮਾਂ ਦੇ ਜਾਏ, ਸਾਡੇ ਜਿਗਰੇ ਹੀ ਸਰਮਾਏ, ਸਾਡੀ ਸ਼ਾਨ ਤਿਰੰਗੇ ਹਾਏ, ਸਾਡੀ ਸ਼ਾਨ ਤਿਰੰਗੇ ਦੀ ਮਿੱਤਰੋ, ਸਾਨੂੰ ਜਿੰਦ ਜਾਨ ਤੋਂ ਪਿਆਰੀ। ਦੁਨੀਆ ਦੇ ਹਰ ਇੱਕ ਝੰਡੇ ਤੇ ਸਾਡਾ ਇੱਕ ਤਿਰੰਗਾ ਭਾਰੀ। ਦੁਨੀਆ।
ਸਭ ਤੋਂ ਪਹਿਲਾਂ ਜੀ ਮੈਂ ਪੂਰੇ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅੱਜ ਅਠੱਤਰਵੀਂ ਆਜ਼ਾਦੀ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਾਂ। ਔਰ ਨਾਲ ਨਾਲ ਮੈਂ ਜਿੰਨੇ ਵੀ ਸਾਡੇ ਆਜ਼ਾਦੀ ਪਰਿਵਾਰ, ਆਜ਼ਾਦੀ ਘੁਲਾਟੀਏ, ਉਹਨਾਂ ਦੇ ਅੱਗੇ ਮੈਂ ਸਿਰ ਝੁਕਾਉਂਦਾ ਕਿ ਜਿਨ੍ਹਾਂ ਦੀ ਕੁਰਬਾਨੀਆਂ ਦੇ ਨਾਲ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਰ ਰਹੇ ਹਾਂ। ਪਰਮਾਤਮਾ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਪਰਿਵਾਰਾਂ ਨੂੰ, ਤਾਂ ਜੋ ਅਸੀਂ ਆਪਣੇ ਭਾਰਤ ਨੂੰ ਹੋਰ ਉੱਚੀਆਂ ਬੁਲੰਦੀਆਂ ਤੇ ਪੰਜਾਬ ਨੂੰ ਹੋਰ ਉੱਚੀਆਂ ਬੁਲੰਦੀਆਂ ਤੇ ਲੈ ਲਾ ਜਾਈਏ। ਸਾਰੀ ਜਿੰਨੀ ਵੀ ਟੀਮ ਹੈ ਫਤਿਹਗੜ੍ਹ ਚੂੜੀਆਂ ਦੀ, ਤਹਿਸੀਲਦਾਰ ਸਾਹਿਬ, ਜਿੰਨੇ ਵੀ ਸਾਡੇ ਮਾਰਕੀਟ ਕਮੇਟੀ ਚੇਅਰਮੈਨ, ਜਿੰਨੇ ਵੀ ਟੀਮ ਨੇ ਅੱਜ ਇੱਥੇ ਯੋਗਦਾਨ ਪਾਇਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿੰਨੇ ਵੀ ਆਜ਼ਾਦੀ ਘੁਲਾਟੀਏ ਪਰਿਵਾਰ ਹੈ, ਉਹਨਾਂ ਨੂੰ ਮੈਂ ਆਪਣਾ ਸਿਰ ਝੁਕਾਉਂਦਾ, ਜਿਨ੍ਹਾਂ ਦੇ ਪਰਿਵਾਰਾਂ ਨੇ ਸਾਡੇ ਭਾਰਤ ਵਾਸਤੇ, ਪੰਜਾਬ ਵਾਸਤੇ ਬੜਾ ਵੱਡਾ ਯੋਗਦਾਨ ਪਾਇਆ। ਲਾਸਟ ਵਿੱਚ ਮੈਂ ਫਿਰ ਪੂਰੇ ਪੰਜਾਬੀਆਂ ਨੂੰ, ਭਾਰਤ ਵਾਸੀਆਂ ਨੂੰ ਬਹੁਤ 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 ਮੁਬਾਰਕਾਂ।
ਹਲਕੇ ਵਾਸਤੇ ਕੋਈ ਮੈਸੇਜ ਦੇਣਾ ਚਾਹੋਗੇ, ਕੋਈ ਡਿਵੈਲਪਮੈਂਟ ਵਾਸਤੇ ਜਾਂ ਕਿਸੇ ਨੂੰ ਲੈ ਕੇ ਕੋਈ ਮੈਸੇਜ?
ਮੈਂ ਵੇਖੋ, ਬੰਦੇ ਦਾ ਆਪਣਾ ਆਪਣਾ ਸਿਸਟਮ ਹੁੰਦਾ ਕੰਮ ਕਰਨ ਦਾ। ਵੈਸੇ ਮੇਰੀ ਜੋ ਆਦਤ ਹੈ ਵੀ ਜਿਹੜੇ ਕੰਮ ਨੂੰ ਇੱਕ ਵਾਰੀ ਸ਼ੁਰੂ ਕਰਨਾ, ਉਹ ਕੰਮ ਨੂੰ ਖਤਮ ਕਰਨਾ। ਫਿਲਹਾਲ ਤਾਂ ਮੈਂ ਇੱਕ ਸੌ ਨੱਬੇ ਪੰਚਾਇਤਾਂ ਦੇ ਵਿੱਚ ਜਿੰਨੇ ਵੀ ਕਬਰਸਤਾਨ ਨੇ, ਕਬਰਸਤਾਨਾਂ ਦੇ ਰਸਤੇ ਆ ਔਰ ਕਬਰਸਤਾਨ ਔਰ ਗੁਰੂ ਘਰਾਂ ਦੇ ਰਸਤੇ ਔਰ ਸਕੂਲ ਦੇ ਰਸਤੇ ਆ, ਉਹਨਾਂ ਦੀਆਂ ਤਕਰੀਬਨ ਸੱਤਰ ਪਰਸੈਂਟ ਮੈਂ ਪ੍ਰਵਾਨਗੀਆਂ ਲੈ ਲਈਆਂ ਨੇ। ਔਰ ਜਿੰਨੇ ਵੀ ਹਲਕੇ ਦੇ ਕਬਰਸਤਾਨ ਹੋਣਗੇ, ਬਿਲਕੁਲ ਕੰਕਰੀਟ ਪਾ ਕੇ, ਫਰਸ਼ ਪਾ ਕੇ ਪੱਕੇ ਕੀਤੇ ਜਾਣਗੇ ਛੇ ਇੰਚੀ, ਕਿਉਂਕਿ ਮੈਂ ਐਜ ਏ ਲੀਡਰ ਜੋ ਮੇਰੀ ਡਿਊਟੀ ਬਣਦੀ ਹੈ, ਦੁਨੀਆ ਤੇ ਜਿਹਨੇ ਆਇਆ ਉਹਨੇ ਜਾਣਾ। ਮੈਂ ਜਦੋਂ ਕਿਤੇ ਵੀ ਦੁੱਖ ਦੀ ਘੜੀ ਦੇ ਵਿੱਚ ਹਸਪਤਾਲ ਦੇ ਵਿੱਚ ਜਾਣਾ ਤੇ ਬੜੀ ਸ਼ਰਮ ਆਉਂਦੀ ਹੈ। ਬੰਦੇ ਨਾਲੋਂ ਉੱਚਾ ਭੰਗ ਦੇ ਬੂਟੇ, ਘਾਹ ਉੱਗਿਆ। ਇਸ ਕਰਕੇ ਮੈਂ ਜਿਹੜੇ ਕੰਮ ਨੂੰ ਸ਼ੁਰੂ ਕਰਨਾ ਹੈ, ਉਸ ਕੰਮ ਨੂੰ ਮੈਂ ਕੰਪਲੀਟ ਕਰਕੇ ਤੇ ਫਿਰ ਦੂਸਰੇ ਕੰਮ ਨੂੰ ਹੱਥ ਪਾਉਣਾ। ਫਿਲਹਾਲ ਮੇਰਾ ਧਿਆਨ ਪਿੰਡਾਂ ਦੇ ਸੀਵਰੇਜ, ਪਿੰਡਾਂ ਦੇ ਛੱਪੜ, ਪਿੰਡਾਂ ਦੇ ਕਬਰਸਤਾਨ, ਕਬਰਸਤਾਨ ਦੇ ਰਸਤੇ ਔਰ ਗੁਰੂ ਘਰਾਂ ਦੇ ਰਸਤੇ, ਸਕੂਲ ਦੇ ਰਸਤਿਆਂ ਵੱਲ ਹੈ। ਇਹ ਜਿਹੜੇ ਮੇਰੇ ਚਾਰ ਪੰਜ ਕੰਮ ਹੈ, ਇਹ ਮੈਂ ਇਲੈਕਸ਼ਨ ਤੋਂ ਪਹਿਲਾਂ ਵੀ ਸੰਗਤ ਨੂੰ ਬੇਨਤੀ ਕੀਤੀ ਸੀ ਮੈਂ ਪੂਰੇ ਕਰਾਂਗਾ। ਇਹ ਮੈਂ ਅੱਜ ਵੀ ਕਹਿ ਰਿਹਾ, ਮੇਰਾ ਅਸਲੀ ਫਰਜ਼ ਜੋ ਲੀਡਰ ਦਾ ਫਰਜ਼ ਬਣਦਾ, ਲੀਡਰ ਦਾ ਫਰਜ਼ ਡਿਵੈਲਪਮੈਂਟ ਹੈ। ਤਕਰੀਬਨ ਪਝੱਤਰ ਸਾਲਾਂ ਤੋਂ ਦੂਸਰੀਆਂ ਪਾਰਟੀਆਂ ਦਾ, ਕਾਂਗਰਸ ਤੇ ਅਕਾਲੀਆਂ ਦਾ ਇੱਥੇ ਰਾਜ ਰਿਹਾ।
ਪਝੱਤਰ ਸਾਲਾਂ ਨੂੰ ਲੀਡਰਾਂ ਨੂੰ, ਲੀਡਰਾਂ ਨੇ ਸੰਗਤ ਨੂੰ, ਸੰਗਤ ਨੇ ਲੀਡਰਾਂ ਨੂੰ ਇਹਨਾਂ ਕੰਮਾਂ ਤੋਂ ਉਲਝਾ ਦਿੱਤਾ ਹੈ। ਮੇਰੀ ਸੰਗਤ ਨੂੰ ਵੀ ਬੇਨਤੀ ਹੈ, ਇਸ ਕੰਮ ਦੇ ਵਿੱਚ ਮੇਰਾ ਸਾਥ ਦਿਓ। ਇਸ ਕੰਮ ਦੇ ਵਿੱਚ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਇਹ ਨਾ ਸੋਚੀਏ ਵੀ ਕੋਈ ਅਕਾਲੀ ਦਾ ਰਸਤਾ ਜਾਂ ਅਕਾਲੀ ਦੇ ਘਰ ਦੇ ਬਾਹਰ ਜਾਂ ਕਾਂਗਰਸ ਦੇ ਘਰ ਦੇ ਬਾਹਰ ਸੀਵਰੇਜ ਪਾਉਣਾ। ਆਪਾਂ ਇੱਦਾਂ ਦੀ ਸੋਚ ਤੋਂ ਉੱਪਰ ਉੱਠ ਕੇ ਜੋ ਅਸਲੀ ਲੀਡਰ ਦਾ ਕੰਮ ਹੈ, ਡਿਵੈਲਪਮੈਂਟ ਦਾ ਕੰਮ ਹੈ, ਜੋ ਪਿੰਡ ਦਾ ਲੀਡਰ ਵੀ ਉਹਦਾ ਵੀ ਇਹੀ ਕੰਮ ਹੈ, ਜੋ ਹਲਕੇ ਦਾ ਲੀਡਰ ਵੀ ਉਹਦਾ ਵੀ ਇਹੋ ਕੰਮ ਹੈ। ਸਾਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਹਦਾਇਤਾਂ ਨੇ ਕਿ ਅਸੀਂ ਸਾਰੇ ਵਿਧਾਨ ਸਭਾ ਦੇ ਇੰਚਾਰਜ ਹਾਂ, ਨਾ ਕਿ ਇਕੱਲੇ ਆਮ ਆਦਮੀ ਪਾਰਟੀ ਦੇ ਇੰਚਾਰਜ ਹਾਂ, ਸਾਰੇ ਵਿਧਾਨ ਸਭਾ ਦੇ। ਸੀਐਮ ਸਾਹਿਬ ਖੁਦ ਕਹਿੰਦੇ ਨੇ ਕਿ ਉਹ ਪੂਰੇ ਪੰਜਾਬ ਦੇ ਸੀਐਮ ਹੈ, ਨਾ ਕਿ ਇਕੱਲੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਦੇ ਸੀਐਮ, ਸਾਰੇ ਪੰਜਾਬ ਦੇ ਸੀਐਮ। ਅਸੀਂ ਸਾਡਾ ਫਰਜ਼ ਬਣਦਾ ਸਾਰਿਆਂ ਦੀ ਦੁੱਖ ਦੀ ਘੜੀ, ਸੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਣਾ। ਪਰਮਾਤਮਾ ਦੇ ਅੱਗੇ ਮੈਂ ਇਹੋ ਅਰਦਾਸ ਕਰਦਾ ਵੀ ਪਰਮਾਤਮਾ ਕੋਈ ਵੀ ਇੱਦਾਂ ਕਲਮ ਤੋਂ, ਜ਼ਬਾਨ ਤੋਂ ਕੋਈ ਇੱਦਾਂ ਦਾ ਕੰਮ ਨਾ ਕਰਾਵੇ ਕਿਸੇ ਦੇ ਦਿਲ ਨੂੰ, ਕਿਸੇ ਦੇ ਪਰਿਵਾਰ ਨੂੰ ਕੋਈ ਇੱਦਾਂ ਦੀ ਚੋਟ ਪਹੁੰਚੇ। ਤੇ ਲਾਸਟ ਵਿੱਚ ਮੈਂ ਫੇਰ ਜਿੰਨੇ ਵੀ ਸਾਡੇ ਭਾਰਤ ਵਾਸੀ, ਸਾਡੇ ਪੰਜਾਬੀ, ਉਹਨਾਂ ਨੂੰ ਅੱਜ ਅਠੱਤਰਵੇਂ ਆਜ਼ਾਦੀ ਦਿਵਸ ਦੀਆਂ ਮੈਂ ਬਹੁਤ ਬਹੁਤ ਮੁਬਾਰਕਾਂ।
ਮੇਰੀ ਅਹ, ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ, ਦੇਸ਼ ਵਾਸੀਆਂ ਨੂੰ ਅਠੱਤਰਵੇਂ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਜੀ, ਸ਼ੁਭਕਾਮਨਾਵਾਂ। ਅਹ, ਸਾਡੇ ਆਜ਼ਾਦੀ ਘੁਲਾਟੀਆਂ ਨੇ ਜਿਹੜੀ ਸਾਨੂੰ ਅਹ, ਆਜ਼ਾਦੀ ਦਿਵਸ ਨੂੰ ਮਾਣਨ ਦੀ ਜਿਹੜੀ ਅਹ, ਮੌਕਾ ਦਿੱਤਾ ਹੈ, ਅਸੀਂ ਸਾਰੇ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸਾਡੇ ਅਹ, ਜਿੰਨੇ ਵੀ ਅੱਜ ਇੱਥੇ ਮਹਿਮਾਨ ਪਧਾਰੇ ਨੇ, ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਤੁਹਾਡੇ ਸਾਰੇ ਰਾਹੀਂ ਆਜ਼ਾਦੀ ਦਿਵਸ ਨੂੰ ਅੱਗੇ ਹੋਰ ਮਨਾਉਂਦੇ ਰਹਿਣ ਦੀਆਂ ਅਹ, ਸ਼ੁਭਕਾਮਨਾਵਾਂ ਤੇ ਅਹ, ਚਾਹੁੰਦਾ ਕਿ ਸਾਰੇ ਅਸੀਂ ਇਸੇ ਤਰੀਕੇ ਨਾਲ ਖੁਸ਼ੀ ਨਾਲ ਇਹ ਦੇਸ਼ ਨੂੰ ਦਿਵਸ ਨੂੰ ਮਨਾਈਏ।
ਸਰ, ਸ਼ਹੀਦਾਂ ਨੂੰ ਬੁਲਾਇਆ ਗਿਆ ਸੀ ਕੀ ਉਹਨਾਂ ਨੂੰ ਆਮੰਤਰਣ ਦਿੱਤਾ ਸੀ ਗਿਆ ਸੀ, ਕਿਉਂ ਨਹੀਂ ਆਏ, ਕੀ ਕਾਰਨ ਹੈ?
ਜੀ। ਜੀ, ਅਸੀਂ ਅ, ਅ, ਮੈਂ ਤਹਿਸੀਲਦਾਰ ਸਾਹਿਬ ਨਾਲ ਸਪੈਸ਼ਲੀ ਅਸੀਂ ਪਟਵਾਰੀਆਂ ਨੂੰ ਪਰਸਨਲੀ ਉਹਨਾਂ ਨੂੰ ਘਰ- ਘਰੇ ਭੇਜਿਆ ਸੀਗਾ ਜੀ ਕਿ ਅ, ਉਹਨਾਂ ਨੂੰ ਆਪ ਜਾ ਕੇ ਉਹਨਾਂ ਨੂੰ ਅ, ਬੁਲਾਇਆ ਜਾਵੇ। ਮੈਨੂੰ ਤਹਿਸੀਲਦਾਰ ਸਾਹਿਬ ਨੇ ਦੱਸਿਆ ਵੀ ਹੈ ਕਿ ਉਹ ਆਪ ਗਏ ਨੇ, ਉਹਨਾਂ ਨੇ ਭੇਜ ਕੇ ਆਪਣੇ ਸਬੋਰਡੀਨੇਟਸ ਨੂੰ ਉੱਥੇ ਬੁਲਾਇਆ ਵੀ ਹੈ ਜੀ। ਕਈਆਂ ਕਾਰਨਾਂ ਕਰਕੇ ਨਹੀਂ ਪਹੁੰਚਿਆ ਜਾ ਸਕੇਗਾ, ਪਰ ਉਹਨਾਂ ਦਾ ਜੋ ਵੀ ਮਾਨ ਸਨਮਾਨ ਹੈ, ਉਹਨਾਂ ਦਾ ਘਰੇ ਆਪ ਦੇ ਕੇ ਆਵਾਂਗੇ ਸਾਡੇ ਪਟਵਾਰੀ ਸਾਹਿਬ।
ਧੰਨਵਾਦ, ਧੰਨਵਾਦ।
ਕਿਸ ਤਰ੍ਹਾਂ ਦੇਖਦੇ ਆ ਅੱਜ ਦੇ ਦਿਹਾੜੇ?
ਦੇਖੋ, ਅੱਜ ਦਾ ਪਹਿਲੇ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਠੱਤਰਵੇਂ ਸੁਤੰਤਰਤਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕ ਮੁਬਾਰਕਬਾਦ ਦਿੰਦਾ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ, ਬੱਚਿਆਂ ਵੱਲੋਂ ਜਿਹੜਾ ਕੀਤਾ ਗਿਆ, ਜੋ ਆਈਟਮਾਂ ਪੇਸ਼ ਕੀਤੀਆਂ ਗਈਆਂ, ਬਹੁਤ ਹੀ ਚੰਗੀਆਂ, ਸਾਰਿਆਂ ਨੂੰ ਪਸੰਦ ਆਈਆਂ। ਜਿੰਨੀ ਮੇਰੀ ਟੀਮ ਸੀ ਸਾਰੀ ਇੱਥੇ, ਸਾਰਿਆਂ ਨੇ ਮਿਲ ਜੁਲ ਕੇ ਸਾਡਾ ਸਾਥ ਦਿੱਤਾ, ਜਿਹਦੇ ਕਰਕੇ ਜੋ ਅੱਜ ਦਾ ਪ੍ਰੋਗਰਾਮ ਤੁਸੀਂ ਦੇਖਿਆ, ਇੰਨਾ ਸੋਹਣਾ ਵਧੀਆ ਨਿਬੜਿਆ। ਅਸੀਂ ਧੰਨਵਾਦੀ ਹਾਂ ਸਾਡੇ ਚੇਅਰਮੈਨ ਸਾਹਿਬ ਦੇ, ਪੰਨੂ ਸਾਹਿਬ ਦੇ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਟਾਈਮ ਕੱਢ ਕੇ ਸਾਡੇ ਪ੍ਰੋਗਰਾਮ ਦੇ ਅੰਦਰ ਆਪਦੀ ਸ਼ਮੂਲੀਅਤ ਦਿੱਤੀ। ਬਾਕੀ ਮੈਂ ਆਸ ਕਰਦਾ ਹਾਂ ਕਿ ਬਾਕੀ ਪ੍ਰੈਸ ਵਾਲਿਆਂ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਐਸੀ ਨਹੀਂ ਆਈ ਹੋਊਗੀ।
Thank you.
ਸਮੂਹ ਦੇਸ਼ ਵਾਸੀਆਂ ਨੂੰ ਜਿਹੜਾ ਹੈਗਾ ਅਠੱਤਰਵੇਂ ਸੁਤੰਤਰਤਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਮੈਂ ਨਾਲ ਹੀ ਇਹ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਇਹ ਮੇਲੇ ਲੱਗਦੇ ਰਹਿੰਦੇ ਨੇ, ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਹਮੇਸ਼ਾ ਮੇਲੇ ਲੱਗਦੇ ਰਹਿਣ। ਤੇ ਜਿਹੜੀ ਸੇਵਾ ਸਾਡੇ ਬਲਬੀਰ ਸਿੰਘ ਜੀ ਪੰਨੂ ਨੇ ਹਲਕੇ ਵਾਸਤੇ ਨਿਭਾ ਰਹੇ ਨੇ ਔਰ ਦਿਨ ਰਾਤ ਇੱਕ ਕਰਕੇ ਉਹਨਾਂ ਦਾ ਜਿਹੜਾ ਸੁਧਾਰ ਕਰ ਰਹੇ ਨੇ, ਇਹ ਵੀ ਪ੍ਰਸ਼ੰਸਾਯੋਗ ਆ। ਇਸ ਸਮੇਂ ਆਜ਼ਾਦੀ ਦੇ ਦਿਵਸ ਦੇ ਉੱਤੇ ਵੀ ਉਹਨਾਂ ਨੇ ਆਪਣਾ ਟਾਈਮ ਕੱਢ ਕੇ ਜਿਹੜਾ ਹੈਗਾ ਇੱਥੇ ਪਹੁੰਚੇ ਤੇ ਨਾਲੇ ਨਾਲੇ ਉਹ ਸੇਵਾ ਕਰ ਰਹੇ ਨੇ ਪੂਰੇ ਪ- ਆਪਣੇ ਫਤਿਹਗੜ੍ਹ ਚੂੜੀਆਂ ਹਲਕੇ ਦੀ, ਅਤੇ ਨਾਲ ਹੀ ਉਹ ਇੱਥੇ ਸਾਰੇ ਜਿਹੜੇ ਸੁਤੰਤਰਤਾ ਦੇ ਉੱਤੇ ਆਪਣੇ ਸਾਰੇ ਪਹੁੰਚੇ ਨੇ ਮਹਿਮਾਨ, ਉਹਨਾਂ ਦਾ ਵੀ ਉਹ ਧੰਨਵਾਦ ਕਰਨ ਵਾਸਤੇ।
ਸਾਡੇ ਨਾਲ ਮੌਜੂਦ ਨੇ ਬਲਾਕ ਫਤਿਹਗੜ੍ਹ ਚੂੜੀਆਂ ਦੇ ਅਧਿਆਪਕ ਸਾਹਿਬਾਨ, ਗੱਲਬਾਤ ਕਰਦੇ ਆ। ਅੱਜ ਉਹ ਇੱਥੇ ਪਹੁੰਚੇ ਨੇ ਦਾਣਾ ਮੰਡੀ ਫਤਿਹਗੜ੍ਹ ਚੂੜੀਆਂ ਆਜ਼ਾਦੀ ਦਿਵਸ ਦਾ ਦਿਹਾੜਾ ਮਨਾਉਣ ਲਈ। ਹਾਂਜੀ, ਇਹ ਇਹ ਕਿਸ ਤਰ੍ਹਾਂ ਦੇਖਦੇ ਜੀ?
ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਪੰਦਰਾਂ ਅਗਸਤ ਆਜ਼ਾਦੀ ਦਿਵਸ ਬਹੁਤ ਹੀ ਸਾਰਿਆਂ ਖੁਸ਼ੀ ਭਰਿਆ ਦਿਨ ਹੈ। ਸਾਰਿਆਂ ਨੇ ਰਲ ਮਿਲ ਕੇ ਬਹੁਤ ਹੀ ਉਤਸ਼ਾਹ, ਬੱਚਿਆਂ ਨੇ, ਵਿਦਿਆਰਥੀਆਂ ਨੇ, ਸ਼ਹਿਰ ਨਿਵਾਸੀਆਂ ਨੇ ਬੜੇ ਹੀ ਉਤਸ਼ਾਹ ਨਾਲ ਮਨਾਇਆ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਸਾਡਾ ਦੇਸ਼ ਬਹੁਤ ਹੀ ਤਰੱਕੀ, ਖੁਸ਼ਹਾਲੀ ਅਤੇ ਹੋਰ ਬੁਲੰਦੀਆਂ ਨੂੰ ਛੂਹੇਗਾ, ਜੇ ਇਸ ਤਰ੍ਹਾਂ ਹੀ ਅਸੀਂ ਉਤਸ਼ਾਹ ਉਤਸ਼ਾਹ ਨਾਲ ਮਨਾਉਂਦੇ ਰਵਾਂਗੇ। ਇਸ ਦਿਵਸ ਤੇ ਅਸੀਂ ਸਮੂਹ ਅਧਿਆਪਕ ਬਲਾਕ ਫਤਿਹ ਚੂੜੀਆਂ ਵੱਲੋਂ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਅੱਜ ਦਾਣਾ ਮੰਡੀ ਫਤਿਹਗੜ੍ਹ ਚੂੜੀਆਂ ਵਿਖੇ ਅਠੱਤਰਵਾਂ ਆਜ਼ਾਦੀ ਦਿਵਸ ਮੌਕੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਹੀ ਫਤਿਹਗੜ੍ਹ ਵਾਸੀਆਂ ਨੂੰ, ਸਾਰੇ ਹੀ ਆਪਣੇ ਅਧਿਆਪਕ ਵਰਗ ਨੂੰ ਇਸ ਪਾਵਨ ਮੌਕੇ ਮੈਂ ਵਧਾਈ ਦਿੰਦਾ ਹਾਂ ਤੇ ਆਸ ਕਰਦਾ ਹਾਂ ਕਿ ਇਸੇ ਤਰ੍ਹਾਂ ਅਸੀਂ ਰਲ ਮਿਲ ਕੇ ਰਹੀਏ ਤੇ ਆਪਣੇ ਦੇਸ਼ ਦਾ ਮਾਣ ਵਧਾਈਏ। ਧੰਨਵਾਦ ਜੀ।
ਅੱਜ ਤਹਿਸੀਲ ਫਤਿਹਗੜ੍ਹ ਚੂੜੀਆਂ ਦੇ ਵਿੱਚ ਸੁਤੰਤਰਤਾ ਦਿਵਸ ਪੰਦਰਾਂ ਅਗਸਤ ਦਾ ਬਹੁਤ ਵਧੀਆ ਪ੍ਰੋਗਰਾਮ ਮਨਾਇਆ ਗਿਆ। ਸਾਰੇ ਅਧਿਆਪਕ, ਸਾਰੇ ਬੱਚੇ ਬਹੁਤ ਖੁਸ਼ ਨੇ। ਵਧੀਆ ਤਰ੍ਹਾਂ ਉਹਨਾਂ ਨੇ ਹਰ ਸਕੂਲ ਦੀਆਂ ਆਈਟਮਾਂ ਪੇਸ਼ ਕੀਤੀਆਂ ਤੇ ਇਸੇ ਤਰ੍ਹਾਂ ਹੀ ਮੈਂ ਉਮੀਦ ਕਰਦਾ ਹਾਂ ਅੱਗੋਂ ਵੀ ਚੱਲਦਾ ਰਹੇਗਾ। ਰੱਬ ਅੱਗੇ ਪ੍ਰਾਰਥਨਾ ਕਰਦਾ ਕਿ ਇੱਦਾਂ ਹੀ ਸਾਡਾ ਤਹਿਸੀਲ ਫਤਿਹਗੜ੍ਹ ਚੂੜੀਆਂ, ਸਾਰਾ ਦੇਸ਼ ਵਧੀਆ ਤਰ੍ਹਾਂ ਪ੍ਰੋਗਰਾਮ ਮਨਾਉਂਦਾ ਰਹੇ। ਧੰਨਵਾਦ।
ਮੈਂ ਆਪਣੇ ਸਾਰੇ ਅਧਿਆਪਕ ਵਰਗ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਇਹ ਸੁਤੰਤਰਤਾ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦਾ।
ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਪੰਦਰਾਂ ਅਗਸਤ ਦੀ ਲੱਖ ਲੱਖ ਵਧਾਈਆਂ। ਸਾਨੂੰ ਬਹੁਤ ਮਾਣ ਹੈ ਕਿ ਅਸੀਂ ਬਹੁਤ ਵਧੀਆ ਭੰਗੜਾ ਪਾਇਆ ਹੋਇਆ ਹੈ। ਸਾਰੇ ਸਕੂਲਾਂ ਵਿੱਚ ਬਹੁਤ ਵਧੀਆ ਵਿਦਿਆਰਥੀ ਆਪਣੀ ਪੂਰੀ ਪਾਰਟੀਸਪੇਸ਼ਨ ਦੀ ਤਿਆਰੀ ਕਰਕੇ ਆਏ ਸੀ ਤੇ ਕੰਪੀਟੀਸ਼ਨ ਬਹੁਤ ਟਫ ਸੀ ਅੱਜ ਤੇ ਬਟ ਸਾਨੂੰ ਮਾਣ ਸੀ, ਬਹੁਤ ਵਧੀਆ ਭੰਗੜਾ ਪਾਇਆ।
ਕਿਸ ਨੇ ਤਿਆਰੀ ਕਰਾਈ ਸੀ?
ਸਾਡੇ ਮੈਮ, ਦੋ ਮੈਮ ਸੀ, ਉਹਨਾਂ ਨੇ ਤਿਆਰੀ ਕਰਾਈ ਬਹੁਤ ਵਧੀਆ।
ਕਿਹੜੇ ਮੈਮ?
ਤਮੰਨਾ ਮੈਮ।
ਇੱਕ ਤਮੰਨਾ ਮੈਮ ਤੇ ਇੱਕ ਜਸਬੀਰ ਮੈਮ ਤੇ ਹੋਰ ਵੀ ਸਾਰਾ ਸਟਾਫ, ਜਿਨ੍ਹਾਂ ਨੇ ਸਾਡੀ ਬੜੀ ਹੈਲਪ ਕੀਤੀ ਆ ਕਿ ਭੰਗੜੇ ਦੇ ਵਾਸਤੇ। ਸਭ ਤੋਂ ਮੇਨਲੀ ਆਪਾਂ thank ਕਰਦੇ ਹਾਂ ਮੈਮ ਦਾ, ਜਿਨ੍ਹਾਂ ਨੇ ਸਾਨੂੰ ਭੰਗੜਾ ਸਿਖਾਇਆ, ਕਿਉਂਕਿ ਆਪਾਂ ਅਨਟ੍ਰੇਨ ਸੀਗੇ। ਉਹਨਾਂ ਨੇ ਸਾਨੂੰ ਸਟਾਰਟਿੰਗ ਤੋਂ ਸਿਖਾਇਆ, ਫਿਰ ਗਾਣਾ ਚੁਆਇਸ ਹੋਇਆ ਤੇ ਫਿਰ ਜਾ ਕੇ ਸਾਡੇ ਭੰਗੜਾ ਤਿਆਰ ਹੋਇਆ।
ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਸਾਨੂੰ ਕਿ ਆਪਾਂ ਫਸਟ ਟਾਈਮ ਭੰਗੜੇ 'ਚ ਪਾਰਟਿਸਿਪੇਟ ਕੀਤਾ ਪੰਦਰਾਂ ਅਗਸਤ ਤੇ, ਤੇ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਨੂੰ ਇਸ ਤੇ ਭੰਗੜਾ ਪਾਉਣ ਦਾ ਮੌਕਾ ਮਿਲਿਆ।
ਬਹੁਤ ਵਧੀਆ ਲੱਗ ਰਿਹਾ। ਮੈਮਾਂ ਨੇ ਬਹੁਤ ਵਧੀਆ ਪ੍ਰੈਕਟਿਸ ਕਰਵਾਈ ਸੀ ਤੇ ਪਹਿਲਾਂ ਸਟੇਜ ਤੇ ਜਾਣ ਦਾ ਡਰ ਨਹੀਂ ਲੱਗਦਾ। ਜਦੋਂ ਭੰਗੜਾ ਸਾਰਿਆਂ ਨੇ ਪਾਇਆ ਰਲ ਕੇ, ਉਦੋਂ ਵਧੀਆ, ਬਹੁਤ ਵਧੀਆ ਭੰਗੜਾ ਕੀਤਾ।
ਇਹ ਸਾਡੇ ਨਾਲ ਮੈਡਮ ਵੀ ਮੌਜੂਦ ਨੇ, ਜਿਨ੍ਹਾਂ ਨੇ ਇਹਨਾਂ ਦੀ ਤਿਆਰੀ ਕਰਾਈ ਸੀਗੀ। ਬਹੁਤ ਵਧੀਆ ਬੱਚਿਆਂ ਦੀ ਪਰਫਾਰਮੈਂਸ ਸੀਗੀ ਅੱਜ ਤੇ ਆਪਾਂ ਮੈਡਮ ਜੀ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਮੈਡਮ ਜੀ, ਬ- ਤੁਹਾਡੀ ਬਹੁਤ ਵਧੀਆ ਤਿਆਰੀ ਸੀ, ਬੱਚਿਆਂ ਬਹੁਤ ਵਧੀਆ ਪਰਫਾਰਮੈਂਸ ਕੀਤੀ।
ਸਰ, ਸਾਡੀ ਤਿਆਰੀ ਨਹੀਂ ਹੁੰਦੀ ਆ, ਬੱਚਿਆਂ ਦੀ ਤਿਆਰੀ ਹੁੰਦੀ ਆ। ਅਸੀਂ ਸਿਰਫ ਉਹਨਾਂ ਨੂੰ ਗਾਈਡ ਕਰਦੇ ਆ।
ਹਾਂ, ਤੁਹਾਡੇ ਵੱਲੋਂ ਤਿਆਰੀ ਕਰਾਈ ਗਈ।
ਹਾਂਜੀ ਹਾਂਜੀ ਬੱਚੇ ਅਸੀਂ ਗਾਈਡ ਕਰਦੇ ਆ, ਸਾਡੇ ਬੱਚੇ ਨੂੰ ਪਰਫਾਰਮ ਕਰਦੇ ਆ। ਅਸੀਂ ਮਾਣ ਮਹਿਸੂਸ ਕਰਦੇ ਸਾਡੇ ਕੋਲ ਇਹੋ ਜਿਹੇ ਬੱਚੇ ਨੇ ਤੇ ਸਾਡਾ ਪੂਰਾ ਕਹਿਣਾ ਮੰਨਦੇ ਨੇ ਤੇ ਸਾਡੇ ਮੁਤਾਬਿਕ ਹੀ ਹਰ ਚੀਜ਼ ਪਰਫਾਰਮ ਕਰਦੇ ਨੇ। ਧੰਨਵਾਦ।
ਅੱਜ ਆਜ਼ਾਦੀ ਦਿਵਸ ਪੰਦਰਾਂ ਅਗਸਤ ਤੇ ਅਸੀਂ ਪ੍ਰੋਗਰਾਮ ਕੀਤਾ ਤੇ ਅਸੀਂ ਉਹ 'ਚ ਇਹ ਦੱਸਿਆ ਕਿ ਸਾਨੂੰ ਪੌਦੇ ਨਹੀਂ ਕੱਟਣੇ ਚਾਹੀਦੇ, ਵੱਧ ਤੋਂ ਵੱਧ ਪੌਦੇ ਲਗਾਓ ਤੇ ਜੀਵਨ ਬਚਾਉਣਾ ਚਾਹੀਦਾ।
ਹਾਂਜੀ, ਅੱਜ ਜਿਹੜਾ ਪੰਦਰਾਂ ਅਗਸਤ ਦੇ ਉੱਤੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਹਾਂ। ਅੱਜ ਅਸੀਂ ਤੇਜਾ ਕਲਾਂ ਸਕੂਲ ਤੋਂ ਜਿਹੜੀ ਪਰਫਾਰਮੈਂਸ ਦਿੱਤੀ ਆ, ਉਹ ਇਹੀ ਸੰਦੇਸ਼ ਸੀ ਵੀ ਸਾਨੂੰ ਜਿਹੜੇ ਬੂਟੇ ਆ ਉਹ ਨਹੀਂ ਵੱਢਣੇ ਚਾਹੀਦੇ, ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ। ਅਸੀਂ ਇੱਥੋਂ ਦੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੋਂ ਦਾ ਬੰਦੋਬਸਤ ਬਹੁਤ ਵਧੀਆ ਤਰੀਕੇ ਨਾਲ ਕੀਤਾ। ਧੰਨਵਾਦ।
ਸਾਡੇ ਨਾਲ ਮੌਜੂਦ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲ ਦੀਆਂ ਵਿਦਿਆਰਥਣਾਂ, ਜਿਨ੍ਹਾਂ ਵੱਲੋਂ ਅੱਜ ਦਾਣਾ ਮੰਡੀ ਜੋ ਇੰਡੀਪੈਂਡੈਂਸ ਡੇ ਮਨਾਇਆ ਜਾ ਰਿਹਾ, ਉਸ ਵਿੱਚ ਭੰਗੜੇ ਦੀ ਪਰਫਾਰਮੈਂਸ ਕੀਤੀ। ਅੱਜ ਕਿਸ ਤਰ੍ਹਾਂ ਲੱਗਾ?
ਸਾਰਿਆਂ ਨੂੰ ਪਹਿਲਾਂ ਤਾਂ ਸ- ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ Government Girls Senior Secondary School ਦੀ ਵਿਦਿਆਰਥਣ ਹਾਂ। ਅਸੀਂ ਅੱਜ ਇੱਥੇ ਪੰਦਰਾਂ ਅਗਸਤ ਦੇ ਆਜ਼ਾਦੀ ਦਿਵਸ ਤੇ ਸਾਰੇ ਹੀ ਇਕੱਠੇ ਹੋਏ ਹਾਂ। ਅਸੀਂ ਅੱਜ ਭੰਗੜੇ ਦੀ ਪਰਫਾਰਮੈਂਸ ਕੀਤੀ ਸੀ, ਜਿਸ ਦੀ ਤਿਆਰੀ ਸਾਨੂੰ ਚੀਮਾ ਮੈਮ ਵੱਲੋਂ ਕਰਵਾਈ ਗਈ ਸੀ। ਇਸ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡੇ ਸਕੂਲ ਦੇ ਪ੍ਰਿੰਸੀਪਲ ਮੈਮ ਅਨੀਤਾ ਮੈਮ ਦਾ ਹੈ ਤੇ ਉਸ ਤੋਂ ਵੀ ਵੱਡਾ ਯੋਗਦਾਨ ਜਿਹੜਾ ਮੈਮ ਨੇ ਪਾਇਆ, ਸਾਨੂੰ ਇੰਨੀ ਪਰਫਾਰਮੈਂਸ ਤਿਆਰੀ ਕਰਵਾਈ ਸੀ। ਸਾਡੀ ਪਰਫਾਰਮੈਂਸ ਬਹੁਤ ਹੀ ਵਧੀਆ ਹੋਈ। ਸਾਰਿਆਂ ਨੇ ਬਹੁਤ ਸਾਰੀਆਂ ਮਤਲਬ ਕਲੈਪਿੰਗਸ ਕਰਕੇ ਸਾਨੂੰ ਹੋਰ ਮੋਟੀਵੇਟ ਕੀਤਾ ਐਂਡ ਅਸੀਂ ਬਹੁਤ ਖੁਸ਼।
ਅਸੀਂ ਅੱਜ ਇੱਥੇ ਇੰਡੀਪੈਂਡੈਂਸ ਡੇ ਤੇ ਦਾਣਾ ਮੰਡੀ ਆਏ ਸੀ ਤੇ ਅਸੀਂ ਆਪਣੀ ਦੋ ਪਰਫਾਰਮੈਂਸਾਂ ਕੀਤੀਆਂ, ਇੱਕ ਗਿੱਧਾ ਸੀ, ਇੱਕ ਸਾਡੀ ਰਿਮਿਕਸ ਪਰਫਾਰਮੈਂਸ ਸੀ।
ਗਰਲਸ ਸਕੂਲ ਦੀਆਂ ਵਿਦਿਆਰਥਣਾਂ, ਜਿਨ੍ਹਾਂ ਵੱਲੋਂ ਅੱਜ ਦਾਣਾ ਮੰਡੀ ਵਿਖੇ ਭੰਗੜੇ ਦੀ ਪਰਫਾਰਮੈਂਸ ਕੀਤੀ ਗਈ ਹੈ, ਗੱਲਬਾਤ ਕਰਦੇ ਹਾਂ। ਅੱਜ ਕਿਸ ਤਰ੍ਹਾਂ ਲੱਗਾ ਅੱਜ?
ਬਹੁਤ ਵਧੀਆ। ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀ ਹਾਂ ਤੇ ਅੱਜ ਅਸੀਂ ਆਪਾਂ ਭੰਗੜੇ ਦੀ ਪਰਫਾਰਮੈਂਸ ਕੀਤੀ ਹੋਈ ਹੈ ਇੱਥੇ। ਸਾਡੀ ਪਰਫਾਰਮੈਂਸ ਚੀਮਾ ਮੈਮ ਵੱਲੋਂ ਤਿਆਰ ਕੀਤੀ ਗਈ ਹੈ।
ਕਿਸ ਤਰ੍ਹਾਂ ਲੱਗਾ?
ਬਹੁਤ ਵਧੀਆ ਲੱਗਾ। ਸਾਰਿਆਂ ਦੀ ਪਰਫਾਰਮੈਂਸ ਬਹੁਤ ਵਧੀਆ ਸੀ। ਅਸੀਂ ਵੀ ਬਹੁਤ ਵਧੀਆ ਕੀਤਾ। ਸਾਰਿਆਂ ਨੂੰ ਸਾਡਾ ਭੰਗੜਾ ਪਸੰਦ ਆਇਆ।
ਸਰ, ਸਾਨੂੰ ਬਹੁਤ ਵਧੀਆ ਆਇਆ ਸਾਡਾ ਭੰਗੜਾ ਤੇ।
ਸਾਡੇ ਨਾਲ ਮੌਜੂਦ ਨੇ ਫਤਿਹਗੜ੍ਹ ਚੂੜੀਆਂ ਗਰਲਸ ਸਕੂਲ ਐਨਸੀਸੀ ਦੀਆਂ ਵਿਦਿਆਰਥਣਾਂ, ਜਿਨ੍ਹਾਂ ਵੱਲੋਂ ਇੱਥੇ ਅੱਜ ਦਾਣਾ ਮੰਡੀ ਵਿਖੇ ਆਜ਼ਾਦੀ ਦਿਵਸ ਦੇ ਦਿਹਾੜੇ ਉੱਪਰ ਪਰਫਾਰਮੈਂਸ ਕੀਤੀ ਗਈ ਹੈ। ਗੱਲਬਾਤ ਕਰਦੇ ਹਾਂ। ਅੱਜ ਕਿਸ ਤਰ੍ਹਾਂ ਲੱਗਾ ਅੱਜ?
ਹਾਂਜੀ, ਸਾਨੂੰ ਬਹੁਤ ਵਧੀਆ ਲੱਗਾ। ਅਸੀਂ ਐਨਸੀਸੀ ਦੀਆਂ ਵਿਦਿਆਰਥਣ ਹਾਂ, ਫਤਿਹਗੜ੍ਹ ਚੂੜੀਆਂ ਤੋਂ ਆਏ ਹਾਂ, ਗਰਲਸ ਸਕੂਲ ਹੈ ਤੇ ਸਾਡੇ ਐਨਸੀਸੀ ਦੇ ਇੰਚਾਰਜ ਹੈਗੇ ਆ ਅਮਰਪ੍ਰੀਤ ਸਰ।
ਕਿਸ ਕਿਸ ਤਰ੍ਹਾਂ ਦਾ ਅੱਜ ਲੱਗਾ ਪਰਫਾਰਮੈਂਸ ਕਰਕੇ?
ਬਹੁਤ ਵਧੀਆ ਲੱਗਾ ਅੱਜ।
ਹਾਂਜੀ।
ਹਾਂਜੀ ਸਰ, ਬਹੁਤ ਵਧੀਆ ਲੱਗਾ।
ਕਿਸ ਤਰ੍ਹਾਂ ਦੇ?
ਸਰ, ਸਾਨੂੰ ਬਹੁਤ ਵਧੀਆ ਲੱਗਾ ਪਰਫਾਰਮੈਂਸ ਕਰਕੇ। ਸਾਨੂੰ ਇੱਥੇ ਮੌਕਾ ਮਿਲਿਆ ਪਹਿਲੀ ਵਾਰ ਪਰਫਾਰਮੈਂਸ ਕਰਨ ਦਾ, ਸਾਨੂੰ ਵਧੀਆ ਲੱਗਾ। ਹਾਂਜੀ ਸਰ, ਬਹੁਤ ਵਧੀਆ ਲੱਗਾ।
ਹਾਂਜੀ ਸਰ, ਬਹੁਤ ਵਧੀਆ ਲੱਗਾ ਇੱਥੇ ਆ ਕੇ।
ਕਿਸ ਵੱਲੋਂ ਤਿਆਰੀ ਕਰਾਈ ਗਈ ਸੀ?
ਸਰ, ਅਮਰਪ੍ਰੀਤ ਸਰ ਵੱਲੋਂ।
ਤੇ ਇਹ ਕਿ- ਕਿੰਨੀਆਂ ਸਟੂਡੈਂਟ ਸੀ ਤੁਸੀਂ?
ਅਮਨਪ੍ਰੀਤ ਸਰ ਵੱਲੋਂ ਤਿਆਰੀ। ਅਸੀਂ ਨੌ।
ਜੈ ਹਿੰਦ ਸਾਰਿਆਂ ਨੂੰ। ਅੱਜ ਪੰਦਰਾਂ ਅਗਸਤ ਆ, ਅੱਜ ਆਜ਼ਾਦੀ ਦਾ ਦਿਨ ਸੀ ਤੇ ਇਸ ਕਰਕੇ Government Senior Secondary School Boys ਵੱਲੋਂ, ਫਤਿਹਗੜ੍ਹ ਚੂੜੀਆਂ ਵੱਲੋਂ ਪਰੇਡ ਦੀ ਪਰੇਡ ਦੀ ਇੰਤਜ਼ਾਮ ਕੀਤਾ ਗਿਆ। ਸਾਡੇ ਸਕੂਲ ਵੱਲੋਂ ਅੱਜ ਪਰੇਡ ਹੋਈ, ਬਹੁਤ ਵਧੀਆ ਰਿਹਰਸਲ ਲੱਗਾ, ਸਭ ਨੂੰ ਬਹੁਤ ਵਧੀਆ ਲੱਗਾ। ਸਾਨੂੰ ਪ੍ਰੈਕਟਿਸ ਕਰਾਉਣ ਵਾਲੇ ਬਲਦੇਵ ਸਰ ਬਲਦੇਵ ਸਰ ਤੇ ਇਸ ਕਰਕੇ ਜੈ ਹਿੰਦ।